ਅਨਿਕ ਅਨਿਕ ਭੋਗ ਰਾਗ, ਸੰਸਾਰੀ ਆਦਮੀ ਕੋਲ ਰਾਜ ਕਿੱਥੇ? ਰਾਗ ਤਾਂ ਹੈ, ਕਦੇ ਕੋਈ ਰਾਗ ਗਾਉਂਦਾ, ਕਦੇ ਕੋਈ ਗਾਉਂਦਾ। ਕਹਿੰਦਾ ਤੂੰ ਤਾਂ ਆਪਣੇ ਰਾਗ ਗਾਈ ਜਾਂਦੇ, ਕਦੇ ਕੋਈ ਭੁੱਖ ਹੈ, ਕਦੇ ਕੋਈ ਇੱਛਾ, ਕਦੇ ਕੋਈ ਇੱਛਾ। ਅਨਿਕ ਅਨਿਕ ਭੋਗ ਰਾਗ
ਬਿਸਰੇ ਪ੍ਰਾਣੀ,
ਉਹ ਰਾਗ ਆ ਸਾਡੇ ਆਪਣੇ ਆ, ਮਰ ਗਏ ਹੋਇਆ, ਹੋ ਗਿਆ, ਐ ਹੋ ਗਿਆ, ਮੀਂਹ ਨਹੀਂ ਪਿਆ, ਮੀਂਹ ਜ਼ਿਆਦਾ ਕਿਉਂ ਪੈ ਗਿਆ, ਜਾਂ ਹੁਣ ਵਿਆਹ ਹੈ, ਹੁਣ ਉਹ ਹੈ, ਖਰਚਾ ਤੰਗੀ ਹੈ ਕਿ ਹਾਂ, ਅਨੇਕ ਪ੍ਰਕਾਰ ਦਾ ਰਾਗ ਤਾਂ ਹੈ। ਉਹ ਰਾਜ ਕਿੱਥੇ ਹੈ ਵਿਚਾਰੇ ਕੋਈ? ਦੇਖੋ ਅਨਕਾ ਫਿਰ ਹਰ ਪ੍ਰਾਣੀ ਦੀ ਗੱਲ ਹੈ ਇਹ। ਇਹ ਲਫ਼ਜ਼ ਰਾਜੇ ਨੂੰ ਨਹੀਂ ਕਿਹਾ, ਪ੍ਰਾਣੀ ਨੂੰ ਕਿਹਾ ਹੋਇਆ।
ਅਨਿਕ ਅਨਿਕ ਭੋਗ ਰਾਗ ਬਿਸਰੇ ਪ੍ਰਾਣੀ,
ਅਨਿਕ ਅਨਿਕ ਭੋਗ ਰਾਗ ਵਿਸਰੇ ਪ੍ਰਾਣੀ,
ਸੰਸਾਰ ਸਾਗਰ ਪੈ ਅਮਰ ਭਇਆ।
ਬਿਸਰੇ ਪ੍ਰਾਣੀ ਬਿਸਰੇ, ਜੋ ਰਾਗ ਸੀ ਸਾਰੇ ਵਿਸਰ ਗਏ, ਸਾਰੇ ਭੋਗ ਛੱਡ ਦਿੱਤੇ ਉਹਨੇ, ਵਿਸਾਰਤੇ, ਸਾਰੇ ਰਾਗ ਵਿਸਾਰਤੇ। ਜਿਹਦੇ ਵਿਸਰ ਗਏ ਉਹ ਇੱਥੋਂ ਅਮਰ ਪਿਆ।
ਸੰਸਾਰ ਸਾਗਰ ਪੈ ਅਮਰ ਭਇਆ।
ਉਹਦੀ ਕੋਈ ਡਿਮਾਂਡ ਨਹੀਂ ਹੈ, ਰਾਗ ਹੈ ਡਿਮਾਂਡ ਮਾਇਆ 'ਚ ਉਹਦੀ ਕੋਈ ਇੱਛਾ ਹੀ ਨਹੀਂ ਹੈ, ਮਾਇਆ ਦੀ ਇੱਛਾ ਕੋਈ ਨਹੀਂ, ਸਮਝੇ ਨਹੀਂ? ਨਾ ਕੋ ਬਰਤਨ ਦੀ ਖਾਣ ਦੀ ਇੱਛਾ, ਨਾ ਇਹਦੇ ਚੋਂ ਮਾਇਆ ਦੀ ਵਡਿਆਈ ਦੀ ਇੱਛਾ। ਰਾਗ ਤਾਂ ਵਡਿਆਈ ਹੋਈ ਆ। ਉਹ ਰਾਗ ਫਿਰ ਤਿੰਨੇ ਆਖੇ ਪਰਸੂ ਪਰਸਾ ਪਰਸਰਾਮ, ਮਾਇਆ ਤੇਰੇ ਤੀਨ ਨਾਮ। ਪਰਸੂ ਪਰਸਾ ਪਰਸਰਾਮ ਵੀ ਤਾਂ ਬਣਦਾ, ਉਹੀ ਪਰਸਰਾਮ ਬਣਦਾ, ਉਹੀ ਪਰਸੂ ਬਣ ਜਾਂਦਾ। ਰਾਗ ਤਾਂ ਬਦਲਦਾ ਹੀ ਹੈ। ਹਾਂਜੀ।
ਮਾਇਆ ਮੁਠਾ ਚੇਤਸ ਨਾਹੀ, ਜਨਮ ਗਵਾਇਓ ਆਲਸੀਆ।
ਮਾਇਆ ਮੁੱਠਾ ਚੇਤਸ ਨਹੀਂ, ਐਸਾ ਮਾਇਆ ਨੇ ਤੈਨੂੰ ਠੱਗਿਆ, ਤੂੰ ਜਾਗਦਾ ਹੀ ਨਹੀਂ। ਚੇਤਨਾ ਹੁੰਦਾ ਜਾਗਣਾ, ਜਾਗਦਾ ਹੀ ਨਹੀਂ, ਤੈਨੂੰ ਹੋਸ਼ ਹੀ ਨਹੀਂ ਆਉਂਦੀ ਵੀ ਮੈਨੂੰ ਕੀ ਕਹਿ ਰਹੇ ਨੇ।
ਜਨਮ ਗਵਾਇਓ ਆਲਸੀਆ।
ਜਨਮ ਗਵਾਇਓ ਆਲਸੀ, ਇਸ ਸੁਸਤੀ 'ਚ ਹਾਂ ਕਰ ਲਾਂਗੇ ਯਾਰ, ਕੋਈ ਨਹੀਂ, ਅਜੋ ਬਥੇਰੀ ਜ਼ਿੰਦਗੀ ਪਈ ਹੈ, ਆਹ ਕਰਨਾ ਉਹ ਕਰਨਾ, ਇਸ ਆਲਸ ਵਿੱਚ ਜਨਮ ਗਵਾ ਲਿਆ। ਜਨਮ ਗਵਾਇਓ ਆਲਸੀ ਹੈ, ਇਹਨੂੰ ਆਲਸੀ ਕਹਿੰਦੇ ਨੇ। ਜਿਹੜਾ ਦੂਆ ਕੱਲ੍ਹ ਕਰਨਾ ਸੋ ਆਜ ਕਰ, ਆਜ ਕਰੇ ਸੋ ਅਬ, ਉਹ ਆਲਸੀ ਨਹੀਂ, ਉਹ ਉਦਮੀ ਹੈ, ਉਹ ਉਦਮੀ ਹੈ, ਇਹ ਆਲਸੀ ਹੈ। ਅੱਜ ਦੇ ਕੰਮ ਨੂੰ ਕੱਲ੍ਹ ਤੇ ਛੱਡ ਦੇਣਾ ਵੀ ਚਲੋ ਕਰ ਲਾਂਗੇ ਕੋਈ ਨਹੀਂ, ਕੰਮ ਇਕੱਠਾ ਹੋ ਜਾਂਦਾ, ਫਿਰ ਇਕੱਠਾ ਹੋਈ ਹੋ ਜਾਂਦਾ, ਇਹ ਕਰਨਾ ਹੀ ਨਹੀਂ।
ਬਿਖਮ ਘੋਰ ਪੰਥੀ ਚਾਲਣਾ ਪ੍ਰਾਣੀ, ਰਵੀ ਸਸੀ ਤੈ ਨਾ ਪ੍ਰਵੇਸ਼ੰਗ।
ਬਿਖਮ ਘੋਰ ਪੰਥੀ,
ਚਾਲਣਾ।
ਬਿਖਮ ਘੋਰ ਬਹੁਤ ਜ਼ਿਆਦਾ ਔਖਾ ਰਸਤਾ ਪੈਂਡਾ ਹੈ, ਪੰਥੀ ਪੈਂਡਾ ਚੱਲਣਾ ਪ੍ਰਾਣੀ।
ਬਿਖਮ ਘੋਰ ਪੰਥੀ ਚਾਲਣਾ ਪ੍ਰਾਣੀ ਰਵੀ ਸਸੀ ਤੈ ਨਾ ਪ੍ਰਵੇਸ਼ੰ।
ਉੱਥੇ ਰਵੀ ਸਸੀ ਤੈ ਨਾ ਪਰ ਉੱਥੇ ਚੰਦ ਸੂਰਜ ਦੋ ਨਹੀਂ ਹੁੰਦੇ, ਦੋਏ ਨਹੀਂ ਹੁੰਦੇ। ਕੀ ਗੱਲ ਹੈ ਭਲਾ, ਕਿਹੜੇ ਚੰਦ ਸੂਰਜ ਨਹੀਂ ਹੁੰਦੇ? ਆ ਬਾਲਿਆਂ ਦੀ ਗੱਲ ਨਹੀਂ ਹੈ, ਚਿੱਤਰ ਮਨ ਦੋਏ ਨਹੀਂ ਹੁੰਦੇ ਉੱਥੇ। ਉੱਥੇ ਇਕੱਲਾ ਹੀ ਅੱਗੇ ਹੰਸ ਅਕੇਲਾ ਹੁੰਦਾ। ਆ ਜਿਹੜੇ ਹੁਣ ਨੇ ਨਾ ਆਦਮੀ ਦੀ ਜੂਨੀ 'ਚ ਦੋ, ਇੱਥੇ ਦੋ ਨਹੀਂ ਹੁੰਦੇ, ਉੱਥੇ ਹੰਸ ਅਕੇਲਾ ਹੀ ਹੁੰਦਾ। ਉੱਥੇ ਕੁਝ ਹੋਰ ਹੁੰਦਾ, ਇੱਥੇ ਕੁਝ ਹੋਰ ਹੈ। ਰਵੀ ਸਸੀ ਤੈ ਨਾ
ਪ੍ਰਵੇਸ਼ੰਗ।
ਉਸ ਰਸਤੇ ਨਾ ਆ ਸੂਰਜ ਚੰਦ ਦੀ ਰੋਸ਼ਨੀ ਹੁੰਦੀ ਹੈ, ਨਾ ਚਿੱਤਰ ਮਨ ਹੁੰਦੇ ਨੇ, ਦੋਏ ਰਵੀ ਸਸੀ ਨਹੀਂ ਹੁੰਦੇ। ਜਿੱਥੇ ਇਹ ਰਵੀ ਸਸੀ ਨੇ, ਉਹ ਦੂਏ ਰਵੀ ਸਸੀ ਵੀ ਉੱਥੇ ਹੀ ਹੁੰਦੇ ਨੇ। ਚੰਦ ਸੂਰਜ ਨੇ ਜਿੱਥੇ, ਚਿੱਤਰ ਮਨ ਦੋ ਉੱਥੇ ਹੀ ਹੁੰਦੇ ਨੇ। ਜਿੱਥੇ ਇਹ ਦੋਏ ਨਹੀਂ ਹਨ, ਉਹ ਦੂਏ ਮਨ ਨਾਲ ਚਿੱਤ ਵੀ ਨਹੀਂ ਹੁੰਦੇ ਉੱਥੇ। ਆਹ ਗੱਲ ਦੱਸੀ ਹੈ, ਸ਼ਾਇਦ ਕਿਸੇ ਦੇ ਨਾ ਸਮਝ ਆਈ ਹੋਵੇ ਅਜੇ ਵੀ। ਜਿੱਥੇ ਚੰਦ ਸੂਰਜ ਦੋਏ ਨੇ, ਚੜ੍ਹਦੇ ਰਹਿੰਦੇ ਛਿਪਦੇ ਰਹਿੰਦੇ, ਉਸ ਏਰੀਏ 'ਚ ਜਿਹੜਾ ਜਨਮ ਜੂਨੀ ਆਦਮੀ ਦੀ ਜੀਵਾਂ ਦੀ ਚੰਦ ਇਹ ਉਹਦੇ ਵਿੱਚ ਹੀ ਮਨ ਔਰ ਚਿੱਤ ਪੈਦਾ ਹੁੰਦੇ ਨੇ, ਬਸ ਜੂਨੀਆਂ ਪੈਦਾ ਹੁੰਦੀਆਂ। ਜਿੱਥੇ ਚੰਦਰਮਾ ਸੂਰਜ ਨਹੀਂ, ਉੱਥੇ ਜੂਨੀਆਂ ਨਹੀਂ ਹੁੰਦੀਆਂ, ਜੀਵ ਆਤਮਾ ਨਹੀਂ ਹੁੰਦੀ, ਹੋ ਹੀ ਨਹੀਂ ਸਕਦੀ ਉੱਥੇ। ਰਵੀ ਜਿੱਥੇ
ਜਿੱਥੇ ਰਵੀ ਸਸੀ ਨਹੀਂ ਉੱਥੇ
ਰਵੀ ਸਸੀ ਚਿੱਤ ਮਨ ਨੇ, ਉਹ ਦੋਏ ਇਕੱਠੇ ਕਰਤੇ,
ਉੱਥੇ ਚੰਦ ਸੂਰਜ ਵੀ ਹੈ ਨਹੀਂ।
ਚੰਦ ਸੂਰਜ ਕਿੱਥੇ ਨੇ? ਚੰਦ ਸੂਰਜ ਨਾਲ ਜੀਵਨ ਚੱਲਦਾ, ਚੰਦ ਸੂਰਜ ਨਾਲ ਖੁਰਾਕ ਚੱਲਣੀ ਹੈ ਸਰੀਰ ਦੀ। ਨਹੀਂ ਤਾਂ ਸੂਰਜ ਨਾ ਹੋਇਆ ਤਾਂ ਪਾਣੀ ਜੰਮ ਜਾਣਾ, ਪਾਣੀ ਨਹੀਂ ਰਹਿਣਾ, ਟੈਂਪਰੇਚਰ ਨਹੀਂ ਰਹਿਣੀ, ਜੀਵਨ ਨਹੀਂ ਰਹਿਣਾ। ਹਾਂਜੀ।
ਮਾਇਆ ਮੋਹ ਤਬ ਵਿਸਰ ਗਿਆ ਜਾਂ ਤਜੀਅਲੇ ਸੰਸਾਰੰਗ।
ਬਾਜਾ ਮਾਇਆ ਮੋਹ ਤਾਂ ਵਿਸਰ ਗਿਆ, ਦਬ ਚੱਲ ਤਜੀਲੇ ਸੰਸਾਰ ਜ਼ਿਆਦਾ ਇਹ ਤਿਰਕੁਟੀ ਛੱਡੀ ਮਾਇਆ ਮੋਹ ਜਦੋਂ ਵਿਸਰ ਜਾਣਾ।
ਜਾਂ ਤਜੀਅਲੇ ਸੰਸਾਰੰਗ।
ਜਦੋਂ ਨਬਜ ਟੁੱਟ ਗਈ ਨਾ ਮਾਇਆ ਮੋਹ ਤਾਂ ਉਨਾ ਚਿਰ ਤੱਕੇ ਹੈ, ਕੀ ਫਾਇਦਾ ਹੋਇਆ ਬਈ ਰੱਖੇ ਦਾ? ਇਹ ਤਾਂ 15-20 ਮਿੰਟ ਵੀ ਸਰੀਰ ਛੱਡਣ ਤੋਂ ਬਾਅਦ ਨਹੀਂ ਰਿਹਾ। 15-20 ਮਿੰਟ ਵੀ ਰਹਿੰਦਾ ਇਹਦਾ ਨਸ਼ਾ ਤਾਂ ਵੀ ਸੀ, ਇੱਕ ਸਕਿੰਟ ਵੀ ਨਸ਼ਾ ਨਹੀਂ ਰਿਹਾ ਇਹਦਾ। ਜਿਵੇਂ ਸੁੱਚ ਆਫ ਕੀਤੀ ਹਨੇਰਾ ਜਦ ਹੀ ਹੋ ਗਿਆ, 2 ਮਿੰਟ ਵੀ ਨਹੀਂ ਚਾਨਣ ਨੇ ਕਿਹਾ ਵੀ ਇੰਨਾ ਚੱਲਦਾ ਟਿਕਿਆ ਹੋਇਆ, 2 ਮਿੰਟ ਤਾਂ ਠਹਿਰ ਜਾਂਦਾ। ਚਾਨਣੇ ਨੂੰ ਕਹੇ ਵੀ ਜੇ ਤੇਰੀ ਸਪਲਾਈ ਪਿੱਛੋਂ ਬੰਦ ਕਰਤੀ ਯਾਰ, 5-4 ਮਿੰਟ ਤਾਂ ਰੋਜ਼ ਦਾ ਵਾਹ ਹੈ ਆਪਣਾ, ਠਹਿਰ ਜਾਂਦਾ, ਮੇਰੇ ਤਾਂ ਵਿਚਾਲੇ ਰਹਿ ਗਿਆ ਕੰਮ, ਮੰਨਦਾ ਉਹ।
ਇਸ ਬਿਜਲੀ ਗਈ ਤੇ ਗਿਆ, ਐ ਜਾਂਦਾ ਮਾਇਆ ਦਾ ਮੋਹ, ਜਿਵੇਂ ਬਿਜਲੀ ਜਾਣ ਤੇ ਚਾਨਣ ਚਲਿਆ ਜਾਂਦਾ, ਐ ਚਲਿਆ ਜਾਂਦਾ। ਤੇ ਅਸੀਂ ਉਹ ਮੋਹ ਕੀਤਾ, ਉਹਨਾਂ ਦਾ ਕੀਤਾ ਨਹੀਂ ਸਾਡੇ ਨਾਲ। ਜਿਹਦੇ ਨਾਲ ਅਸੀਂ ਕੀਤਾ ਉਹਨਾਂ ਦਾ ਕੀਤਾ ਨਹੀਂ। ਉਹ ਕਮਲਾ ਹੋਇਆ ਕਿ ਇਹ ਕਮਲਾ ਹੋਇਆ? ਉਹ ਜੜ ਕਮਲਾ ਨਹੀਂ ਹੈ, ਚੇਤਨ ਕਮਲਾ ਹੈ। ਜੜ ਆਪਣੀ ਡਿਊਟੀ, ਜੜ ਆਪਣੇ ਸੁਭਾਅ ਤੇ ਵਰਤਿਆ, ਆਪਣੀ ਖਸਲਤ ਦੇ ਉੱਤੇ ਵਰਤਿਆ, ਆਪਣੇ ਗੁਣ ਦੇ ਉੱਤੇ, ਆਪਣੇ ਸੁਭਾਅ ਤੇ ਵਰਤਿਆ। ਇਹ ਆਪਣੇ ਸੁਭਾਅ ਤੋਂ ਉਲਟ ਵਰਤਿਆ। ਉਹਦੀ ਜੋ ਡਿਊਟੀ ਹੈ ਵੀ ਇੰਨਾ ਚਿਰ ਖੜਨਾ ਤਾਂ ਬਾਅਦ ਤੂੰ ਨਹੀਂ ਖੜ ਸਕਦਾ। ਉਹ ਭਾਣੇ ਚੱਲਿਆ, ਇਹ ਭਾਣੇ ਤੋਂ ਬਿਨਾਂ ਚੱਲਦਾ। ਉਹ ਆਪਣੇ ਭਾਣੇ ਜੇ ਚੱਲਦਾ ਤਾਂ ਰੁਕ ਜਾਂਦਾ ਚੱਲਣ। ਉਹ ਨਹੀਂ, ਉਹ ਕਹਿੰਦਾ ਮੇਰਾ ਤਾਂ ਭਾਣਾ ਹੀ ਨਹੀਂ ਕੋਈ, ਮੈਂ ਤਾਂ ਜਦੇ ਹੀ ਜਾਣਾ ਪੈਂਦਾ, ਮੈਨੂੰ ਤਾਂ ਜਦੇ ਹੀ ਗਾਇਬ ਹੋਣਾ ਪੈਂਦਾ। ਇਸ ਤਰੀਕੇ ਨਾਲ ਜਿਹੜੀ ਮਾਇਆ ਹੈ, ਆਗਿਆਕਾਰੀ ਕੀਨੀ ਹਾਂ, ਉਹਦਾ ਕਹਿੰਦਾ ਜਿਹੜੀ ਮੈਂ ਕੀਤੀ ਹੈ ਮੇਰੀ ਆਗਿਆ 'ਚ ਹੈ, ਇਹ ਜੋ ਫਿਰ ਨਹੀਂ ਆਗਿਆ 'ਚ ਮੇਰੀ ਹੈਗਾ, ਜਿਹਦੇ ਖਾਤਰ ਸਭ ਕੁਝ ਕੀਤਾ ਹੈ, ਇਹ ਆਗਿਆ ਤੋਂ ਭੱਜਦਾ, ਉਹ ਆਗਿਆ ਦੇ ਵਿੱਚ ਆ ਸਾਰੀ ਮਾਇਆ।
ਮਾਇਆ।
ਫਿਰ ਇਹਨੂੰ ਅਕਲ ਨਹੀਂ ਆਈ ਅਜੇ ਕਿ ਕੀ ਕਹਿ ਗਏ ਸੱਚਖੰਡ ਵਾਲਿਆਂ ਦੀ ਆਵਾਜ਼ 'ਚ ਕੀ ਕਿਹਾ, ਆਗਿਆਕਾਰੀ ਕੀਨੀ ਮਾਇਆ। ਉਹਨਾਂ ਨੇ ਆਪਣੀ ਵੇਦਨਾ ਦੱਸਤੀ, ਆਪਣੀ ਤਕਲੀਫ ਦੱਸਤੀ, ਆਪਣੀ ਚਿੰਤਾ ਵਿਅਕਤ ਕਰਤੀ ਆਗਿਆਕਾਰੀ ਕੀਨੀ ਮਾਇਆ ਕਹਿ ਕੇ। ਪਰ ਇਸ ਨੂੰ ਕੋਈ ਪਤਾ ਨਹੀਂ ਪਸ਼ੂ ਨੂੰ ਵੀ ਕਿਹਨੂੰ ਗੱਲ ਕਹੀਏ, ਕੀ ਕਹੀਏ। ਇਹ ਤਾਂ ਕਿਹਨੂੰ ਪਤਾ ਆਗਿਆਕਾਰੀ ਕੀਨੀ ਮਾਇਆ। ਕੀ ਲੋੜ ਸੀ ਇਹ ਗੱਲ ਕਹਿਣ ਦੀ, ਆਗਿਆਕਾਰੀ ਕੀਨੀ ਮਾਇਆ ਬਈ? ਕੀ ਉੱਥੇ ਲੋੜ ਪੈ ਗਈ ਸੀ? ਕਿਸੇ ਨੇ ਪੁੱਛਿਆ ਸੀ ਵੀ ਤੇਰੀ ਆਗਿਆ ਮਾਇਆ ਤੇਰੀ ਆਗਿਆ 'ਚ ਹੈ ਕਿ ਨਹੀਂ ਹੈ? ਕੁਛ ਕਹਿਣਾ ਸੀ, ਬੁਝਾਰਤ ਸੀ, ਕਹਿਤੀ, ਬੁੱਝਣ ਵਾਲਾ ਬੁੱਝ ਲੂ, ਕਾਹਤੇ ਕਹੀ, ਕਿਉਂ ਕਹੀ ਹੈ? ਇੱਕ ਸ਼ਬਦ ਨਹੀਂ ਕਿਹਾ ਹੋਇਆ ਬਿਨਾਂ ਲੋੜ ਤੇ ਗੁਰਬਾਣੀ 'ਚ, ਇੱਕ ਵੀ ਸ਼ਬਦ। ਜਦ ਸਮਝ ਆਉਂਦੀ ਹੈ ਜਾਂ ਪਤਾ ਲੱਗਦਾ ਇਹਦੀ ਵੀ ਕੋਈ ਮਤਲਬ ਸੀ। ਆਗਿਆਕਾਰੀ ਕੀਨੀ ਮਾਇਆ ਦਾ ਇੰਨਾ ਡੂੰਘਾ ਲਫ਼ਜ਼ ਦਾ ਮਤਲਬ ਹੈ ਜਿੱਥੇ ਜਾ ਹੀ ਨਹੀਂ ਸਕਦੀ, ਆਦਮੀ ਦੀ ਸੁਰਤ ਨਹੀਂ ਜਾ ਸਕਦੀ। ਸਰਸਰੀ ਗੱਲ ਹੈ। ਕਿਹਦੀ ਆਗਿਆਕਾਰੀ ਹੈ ਮਾਇਆ? ਸਾਡੀ ਆਗਿਆ ਤਾਂ ਮਾਇਆ ਹੈ ਨਹੀਂ।
ਠੀਕ ਆ, ਅਸੀਂ ਅਰਥ ਕਰ ਦਿੰਦੇ ਸੀ ਇਹਦੇ ਵੀ ਜਿਹੜਾ ਆਦਮੀ ਦਾ ਸਰੀਰ ਹੈ ਮਾਇਆ ਇਹਦੇ ਆਗਿਆ 'ਚ, ਚਲੋ ਇੰਨੀ ਗੱਲ ਕਰ ਦਿੰਦੇ, ਇਹ ਤੋਂ ਗਾਂਹ ਕਰਦੇ ਹੀ ਨਹੀਂ, ਇਹ ਤੋਂ ਗਾਂਹ ਤਾਂ ਨਹੀਂ ਗੱਲ ਕੀਤੀ। ਪਰ ਆਹ ਵੀ ਤਾਂ ਇੱਕ ਪੱਖ ਹੈ ਇਹਦਾ, ਆਗਿਆਕਾਰੀ ਕੀ ਨਹੀਂ ਮਾਇਆ ਦਾ, ਇਹ ਪੱਖ ਨਹੀਂ ਹੈ। ਇਹ ਵਹਾਂ ਕਾ ਸੱਚ ਕੀਆ, ਯਹਾਂ ਕਾ ਸੱਚ ਕਹਿਤਾ ਸੀ, ਵਹਾਂ ਕਾ ਸੱਚ ਦੱਸਿਆ ਹੀ ਨਹੀਂ। ਪਰ ਨਾਨਕ ਦਾਸ ਮੁਖ ਤੇ ਜੋ ਬੋਲੇ, ਯਹਾਂ ਵਹਾਂ ਸੱਚ ਹੋਵੇ, ਵਹਾਂ ਕਾ ਸੱਚ ਕੀ ਹੈ? ਵਹਾਂ ਕਾ ਸੱਚ ਉਹ ਕਹਿੰਦੇ ਨੇ ਇਹ ਮਾਇਆ ਤਾਂ ਆਗਿਆ ਦੇ ਵਿੱਚ ਹੈ, ਪਰ ਜਿਹਨਾਂ ਵਾਸਤੇ ਅਸੀਂ ਕਰ ਰਹੇ ਹਾਂ ਉਹ ਸਾਡੀ ਆਗਿਆ 'ਚ ਹੈ ਨਹੀਂ। ਉਹ ਬਾਗੀ ਨੇ, ਮਾਵਾਸੀ ਰਾਜੇ ਹੋਏ ਬੈਠੇ ਨੇ, ਹੈ ਸਾਡੇ ਹੀ। ਇਹਨਾਂ ਨੂੰ ਕੀ ਕਹੀਏ ਹੁਣ, ਕੀ ਬਣਾਈਏ ਇਹਨਾਂ ਦਾ, ਕਿਵੇਂ ਕਰੀਏ? ਫਿਰ ਪਤਾ ਲੱਗਦਾ ਹਮ ਅਪਰਾਧੀ ਗੁਨਾਹਗਾਰ, ਮੈਂ ਬੇਗਾਨਾ ਤੇਰਾ ਨਹੀਂ ਬਣਿਆ। ਅਪਰਾਧੀ ਗੁਨਾਹਗਾਰ ਬੇਗਾਨਾ ਅਲਪ ਮਤ, ਥੋੜੀ ਬੁੱਧੀ ਵਾਲਾ। ਫਿਰ ਮੰਨਿਆ, ਓਹੋ ਆਹ ਗੱਲ ਕਹੀ ਸੀ। ਫਿਰ ਕਿਹਾ ਮੈਂ ਤਾਂ ਤੇਰਾ ਬਣਿਆ ਹੀ ਨਹੀਂ, ਗੁਨਾਹਗਾਰ ਗੁਨਾਹ ਕੀਤਾ ਹੈ, ਤੈਂ ਇੰਨਾ ਕੁਝ ਕੀਤਾ ਮੇਰੇ ਖਾਤਰ, ਮੈਂ ਕੀ ਕੀਤਾ? ਮੈਂ ਬੇਇਤਬਾਰੀ ਕੀਤੀ ਤੇਰੇ ਤੇ, ਹੋਰ ਕੁਝ ਨਹੀਂ ਕੀਤਾ। ਮੈਂ ਬੇਭਰੋਸਗੀ ਕੀਤੀ, ਮੈਂ ਇਹ ਕਿਹਾ ਰੱਬ ਤਾਂ ਹੈ ਹੀ ਨਹੀਂ, ਉਹਦਾ ਹੁੰਦਾ ਹੀ ਨਹੀਂ, ਪਰਮੇਸ਼ਰ ਨੂੰ ਤਾਂ ਕੋਈ ਚੀਜ਼ ਹੀ ਨਹੀਂ, ਮੈਂ ਇਹ ਕਹਿਤਾ। ਪਰ ਜਦ ਪਤਾ ਲੱਗਿਆ ਫਿਰ ਅਪਰਾਧ ਮੰਨਦਾ। ਮਾਧੋ ਹਮ ਐਸੇ
ਅਪਰਾਧੀ,
ਅਪਰਾਧੀ, ਹਮ ਐਸੇ ਅਪਰਾਧੀ, ਹਮ ਸਾਰੇ ਲੈ ਲਏ, ਹੁਣ ਲੈ ਲੈ ਨਾ, ਆ ਅਪਰਾਧ ਹੈ। ਜਿਨ ਪ੍ਰਭ ਜੀਉ ਪਿੰਡ ਥੇ ਦੀਨਾ ਥਾ ਦੀਨਾ, ਜੀਉ ਦਿੱਤਾ ਨਾ, ਫਿਰ ਸਰੀਰ ਦਿੱਤਾ, ਤਿਸ ਕੀ ਭਉ ਭਗਤ ਨਹੀਂ ਸਾਧੀ, ਉਹਦੇ ਨਾਲ ਪ੍ਰੇਮ ਨਹੀਂ ਕੀਤਾ। ਬੇਗਾਨਾ, ਜੇ ਪ੍ਰੇਮ ਹੁੰਦਾ ਬੇਗਾਨਾ ਕਿਵੇਂ ਹੁੰਦਾ? ਪ੍ਰੇਮ ਵਾਲਾ ਬੇਗਾਨਾ ਹੁੰਦਾ? ਉਹ ਤਾਂ ਆਪਣਾ ਹੁੰਦਾ। ਤਿਸ ਕੀ ਭਉ ਭਗਤ ਨਹੀਂ ਸਾਧੀ, ਉਹਦੀ ਭਉ ਭਗਤ ਸਮਝੀ ਹੋਈ ਹੈ ਨਹੀਂ। ਉਹਦੇ ਅੰਦਰ ਭਉ ਭਗਤੀ ਸੀ, ਉਹਦੀ ਭਉ ਭਗਤੀ ਜੇ ਉਹਦੇ ਅੰਦਰ ਵਾਲੀ ਭਗਤੀ ਸਮਝ ਲੈਂਦੇ ਤਾਂ ਅਪਣਾ ਲੈਂਦੇ ਉਹਨੂੰ। ਅਸਲ ਤਾਂ ਉਹ ਭਗਤ ਹੈ, ਇਹ ਕਾਹਨੂੰ ਭਗਤ ਹੈ? ਉਹਦੇ ਅੰਦਰ ਭਉ ਹੈ, ਇਹਦੇ ਅੰਦਰ ਹੈ ਨਹੀਂ, ਸਵਾਰਥ ਹੈ।
ਜੇ ਤਾਂ ਬਣ ਜੇ ਪਰਮਾਰਥੀ ਇਹ ਵੀ, ਫਿਰ ਤਾਂ ਉਹਦੇ ਵਰਗਾ ਬਣ ਜੂ। ਨਹੀਂ ਸਵਾਰਥੀ ਤਾਂ ਹੈ ਉਹ। ਸਾਰਾ ਸੰਸਾਰ ਸਵਾਰਥੀ ਹੈ, ਇਸੇ ਕਰਕੇ ਸਾਰਾ ਸੰਸਾਰ ਦੁਖੀ ਹੈ। ਜਿਹੜਾ ਆਦਮੀ ਸਵਾਰਥੀ ਹੈ, ਨਾ ਉਹ ਕਿਸੇ ਦਾ, ਨਾ ਕੋਈ ਉਹਦਾ। ਸਵਾਰਥੀ ਦਾ ਕੋਈ ਨਹੀਂ ਹੁੰਦਾ ਔਰ ਸਵਾਰਥੀ ਕਿਸੇ ਦਾ ਨਹੀਂ ਹੁੰਦਾ। ਇਹ ਸਾਰੀ ਦੁਨੀਆ ਮੰਨਦੀ ਹੈ, ਇਹ ਸੱਚ ਹੈ। ਹਾਂ, ਉੱਤੋਂ ਅਸੀਂ ਜੋ ਮਰਜ਼ੀ ਕਹੀਏ।